ਵੇਖਦੇ ਹੋ? ਪਹਿਲਾਂ ਤਾਂ ਸਭ ਤੋਂ ਪਹਿਲਾਂ ਜੋ ਕੱਲ ਦੀ ਘਟਨਾ ਹੋਈ ਹੈ ਸ਼ੰਭੂ ਤੇ ਖਨੌਰੀ ਦੇ ਉੱਤੇ, ਕਿਵੇਂ ਵੇਖਦੇ ਹੋ?
ਦੇਖੋ, ਇਹ ਜ਼ਬਰ ਹੈ ਜਿਹੜਾ, ਇਹਦੀ ਪੁਰਜੋਰ ਨਿੰਦਾ ਔਰ ਸਾਡੇ ਨੌਜਵਾਨ ਕਿਸਾਨ ਦੀ ਮੌਤ ਬੀਜੇਪੀ ਦੇ ਸਿਆਸੀ ਕਫਨ 'ਚ ਆਖਰੀ ਕਿੱਲ ਸਾਬਤ ਹੋਊਗੀ, ਇੰਨਾ ਤੁਹਾਨੂੰ ਦੱਸ ਦਿੰਦਾ।
ਅੱਜ ਦੀ ਮੀਟਿੰਗ ਦੇ ਵਿੱਚ ਕੀ ਇਹ ਚਰਚਾ ਹੋਣੀ ਹੈ ਕਿ ਹਮਾਇਤ ਦੇਣੀ ਹੈ, ਕਿਸ ਤਰੀਕੇ ਦੇ ਨਾਲ ਰੂਪਰੇਖਾ ਜਿਹੜੀ ਹੈਗੀ ਹੈ, ਕਿਹੜੇ ਕਿਹੜੇ ਮੇਨ ਮੁੱਦੇ ਨੇ ਅੱਜ ਵਿਚਾਰਨ?
ਦੇਖੋ, ਅਸੀਂ ਇਸ ਰਿਪਰੈਸ਼ਨ ਦੇ ਸਵਾਲ ਨੂੰ ਵੀ ਤੇ ਬਾਕੀ ਸਾਰੇ ਕਿਸਾਨ ਮੰਗਾਂ ਤੇ ਘੋਲ ਦੇ ਸਵਾਲ ਤੇ ਡੈਫੀਨੇਟਲੀ ਅਗਲਾ ਕੋਰਸ ਤੈਅ ਕਰਾਂਗੇ।
ਕਿਉਂਕਿ ਮੁੱਠੀ ਜਦੋਂ ਬੰਦ ਹੁੰਦੀ ਹੈ ਤਾਂ ਏਕਾ ਹੁੰਦਾ, ਜਦੋਂ ਖੁੱਲ ਜਾਂਦੀ ਹੈ ਤਾਂ ਉਹ ਏਕਾ ਵੀ ਟੁੱਟਦਾ ਹੋਇਆ ਨਜ਼ਰ ਆਉਂਦਾ ਹੈ। ਹਾਲਾਂਕਿ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਪਹਿਲਾਂ ਵੀ ਸਾਹਮਣੇ ਆਈਆਂ ਸੀਗੀਆਂ, ਹੁਣ ਵੀ ਇਹੀ ਸਵਾਲ ਹੋ ਰਹੇ ਨੇ ਕਿ ਇਕੱਠੇ ਕਿਉਂ ਨਹੀਂ ਹੋ ਰਹੇ?
ਦੇਖੋ, ਇਹ ਸਾਡੇ ਇੰਟਰਨਲ ਡਾਇਨਾਮਿਕਸ ਜੋ ਮਰਜ਼ੀ ਰਹਿਣ, ਪਰ ਰਿਪਰੈਸ਼ਨ ਦੇ ਸਵਾਲ ਤੇ ਔਰ ਆਪਣੇ ਭਰਾਵਾਂ ਦੇ ਉੱਪਰ ਜੋ ਸਾਡੇ ਰਿਪਰੈਸ਼ਨ ਹੋਇਆ, ਜੋ ਸਾਡਾ ਨੌਜਵਾਨ ਵੀਰ ਸ਼ਹੀਦ ਹੋਇਆ, ਉਸ ਸਾਰੇ ਮਾਮਲੇ ਤੇ ਅਸੀਂ ਸਖਤ ਕਦਮ ਲਵਾਂਗੇ ਅੱਜ, ਇੰਨਾ ਤੁਹਾਡੇ ਨਾਲ ਵਾਅਦਾ।
ਕਦਮ ਜਿਹੜਾ ਹੈ ਉਹ ਚੁੱਕਿਆ ਜਾਊਗਾ। ਹਰਮੀਤ ਸਿੰਘ ਕਾਦੀਆਂ ਹੋਣੀ ਵੀ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ, ਮਨਜੀਤ ਸਿੰਘ ਹੋਣੀ ਨੇ, ਗੱਲਬਾਤ ਕਰਦੇ ਹਾਂ। ਮਨਜੀਤ ਜੀ, ਕਿਵੇਂ ਵੇਖਦੇ ਹੋ ਜੋ ਕੱਲ ਘਟਨਾ ਵਾਪਰੀ ਹੈ, ਕਿਸ ਤਰੀਕੇ ਦੇ ਨਾਲ ਤੁਸੀਂ ਉਸ ਨੂੰ ਐਨਾਲਿਸਿਸ ਕਰ ਰਹੇ ਹੋ ਔਰ ਅੱਜ ਦੀ ਇਸ ਮੀਟਿੰਗ ਦੇ ਵਿੱਚੋਂ ਕੀ ਕੁਝ ਹਮਾਇਤ ਦੀਆਂ ਚਰਚਾਵਾਂ ਵੀ ਨਿਕਲ ਕੇ ਸਾਹਮਣੇ?
ਦੇਖੋ, ਹਮਾਇਤ ਤੇ ਹੈ ਹੀ ਹੈ, ਪਹਿਲਾਂ ਵੀ ਸੀ, ਅੱਜ ਵੀ ਹੈ, ਹੋਣੀ ਵੀ ਚਾਹੀਦੀ ਹੈ, ਕਿਉਂਕਿ ਠੀਕ ਹੈ ਕੋਈ ਕਿਸਾਨ ਅੱਗੇ ਚਲੇ ਗਏ, ਕੋਈ ਪਿੱਛੇ ਆ, ਕੋਈ ਆਪਣੇ ਢੰਗ ਨਾਲ ਲੜ ਰਹੇ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਕਿਸਾਨਾਂ ਦੇ ਜਿਹੜੇ ਬਾਕੀ ਕਿਸਾਨ ਜਿਹੜੀ ਇੱਥੇ ਮੀਟਿੰਗ ਹੋਣ ਜਾ ਰਹੀ ਹੈ SKM ਦੀ, ਕਿ ਉਹ ਉਹਨਾਂ ਦੇ ਕੋਈ ਅਗੇਂਸਟ ਖੜੀ, ਇਹੋ ਜਿਹੀ ਨਹੀਂ ਗੱਲ। ਦੂਸਰੀ ਗੱਲ ਜਿਹੜੀ ਮੁੱਖ ਗੱਲ ਹੈ ਇਸ ਵੇਲੇ ਕਿ ਦਿੱਲੀ ਤੇ ਪਿਛਲੀ ਵਾਰੀ ਵੀ ਨਹੀਂ ਗਏ। ਦਿੱਲੀ ਪਿਛਲੀ ਵਾਰੀ ਪਹੁੰਚੇ ਅਸੀਂ, ਜਦੋਂ ਇੰਨਾ ਸਾਡਾ ਜਲ ਜਲਾਓ ਸੀ, ਇੰਨਾ ਸਾਡਾ ਧੱਕਾ ਸੀ, ਉਦੋਂ ਵੀ ਅਸੀਂ ਜਾ ਕੇ ਤੇ ਬਾਰਡਰਾਂ ਤੇ ਰੁਕ ਗਏ। ਐਤਕੀ ਵੀ ਮੇਰਾ ਖਿਆਲ ਹੈ ਕਿ ਦਿੱਲੀ ਜਾਣ ਦੀ ਜਿੱਦ ਕਰਨਾ, ਉਹਦੇ ਚੋਂ ਇੱਕ ਇਹ ਇੰਪ੍ਰੈਸ਼ਨ ਜਾ ਰਿਹਾ ਕਿ ਇਹ ਸ਼ਾਇਦ ਰਾਜਨੀਤੀ ਕਰਨਾ ਚਾਹੁੰਦੇ, ਸ਼ਾਇਦ ਜੋ ਅਨਿਲ ਵਿਜ ਕਹਿੰਦਾ ਕਿ ਸ਼ਾਇਦ ਲਾਲ ਕਿਲੇ ਵੱਲ ਜਾਣਾ ਚਾਹੁੰਦੇ ਆ, ਇਹ ਸ਼ਾਇਦ ਕਿਸਾਨਾਂ ਵੱਲ ਘੱਟ ਸੰਜੀਦਾ ਹੈਗੇ ਆ ਤੇ ਦਿੱਲੀ ਜਾਣ ਵਿੱਚ ਜ਼ਿਆਦਾ ਇੰਟਰਸਟਿਡ ਹੈ। ਮੇਰਾ ਖਿਆਲ ਹਾਲ ਦੀ ਘੜੀ ਇਹ ਕਰਨਾ ਚਾਹੀਦਾ, ਜਿਹੜੇ ਜਿੱਥੇ ਬੈਠੇ, ਜਿਹੜੇ ਬਾਰਡਰਾਂ ਤੇ ਬੈਠੇ ਉਹ ਬਾਰਡਰਾਂ ਤੇ ਬਹਿਣ, ਜਿਹੜੇ ਜਿਨ੍ਹਾਂ ਨੇ ਬਹਿਣਾ ਜਾਂ ਜ਼ਿਲ੍ਹਿਆਂ ਪੱਧਰ ਤੇ ਥੱਲੇ।
ਕੀ ਲੱਗਦਾ ਦਿੱਲੀ ਚਲੋ ਦੀ ਕਾਲ ਦੇਣੀ ਗਲਤ ਸੀਗੀ? ਕਿਉਂਕਿ ਉਧਰਲੇ ਪਾਸੇ ਜਿਸ ਤਰੀਕੇ ਨਾਲ ਤਾਣਾ ਬਾਣਾ ਸੀ, ਜਿਸ ਤਰੀਕੇ ਨਾਲ ਉਹਨਾਂ ਦੀਆਂ ਤਿਆਰੀਆਂ ਸੀ, ਇਸ ਚੀਜ਼ ਨੂੰ ਨਹੀਂ ਸਮਝਿਆ ਕਿਸਾਨ ਲੀਡਰਾਂ ਨੇ?
ਨਹੀਂ, ਦੇਖੋ, ਕੋਸ਼ਿਸ਼ ਕਰਨੀ ਕੋਈ ਹਰਜ ਨਹੀਂ ਹੈ, ਪਿਛਲੀ ਵਾਰੀ ਵੀ ਕਰ ਲਈ, ਪਰ ਜਿਸ ਢੰਗ ਨਾਲ ਉਹ ਇਸ ਵੇਲੇ ਬਰੂਟਲ ਢੰਗ ਦੇ ਨਾਲ ਆ ਰਹੇ ਆ, ਮੇਰਾ ਖਿਆਲ ਹੈ ਕਿ ਹੁਣ ਸਾਨੂੰ ਇਸ ਗੱਲ ਤੇ ਸਮਝ ਲੈਣਾ ਚਾਹੀਦਾ। ਪਿਛਲੀ ਵਾਰੀ ਵੀ ਇਹ ਸੀ, ਪਿਛਲੀ ਵਾਰੀ ਇਹ ਕਿਸਾਨ ਯੂਨੀਅਨ ਦਾ ਫੈਸਲਾ ਇਹ ਸੀਗਾ ਕਿ ਜਿੱਥੇ ਪੁਲਿਸ ਰੋਕੂਗੀ ਅਸੀਂ ਉੱਥੇ ਬੈਠ ਜਾਣਾ, ਅੱਗੇ ਨਹੀਂ ਜਾਣਾ। ਹੁਣ ਜੇ ਰੋਕਿਆ ਤੇ ਉੱਥੇ ਬੈਠ ਜਾਣਾ ਚਾਹੀਦਾ, ਸਾਨੂੰ ਇਸ ਗੱਲ ਲਈ ਬਜ਼ਿੱਦ ਨਹੀਂ ਹੋਣਾ ਚਾਹੀਦਾ, ਨਹੀਂ ਤੇ ਇਹਦੇ ਤੋਂ ਇੱਕ ਇਹੋ ਜਿਹਾ ਐਲੀਮੈਂਟ ਹੈ ਜਿਹੜਾ ਖਾਲਿਸਤਾਨ ਦਾ ਇੰਪ੍ਰੈਸ਼ਨ ਦਿੰਦਾ। ਬਾਹਰ ਸਾਰੇ ਦੇਸ਼ ਦੇ ਵਿੱਚ ਇੰਪ੍ਰੈਸ਼ਨ ਇਹ ਜਾ ਰਿਹਾ ਕਿ ਸਰਦਾਰ ਝੰਡੇ ਲੈ ਕੇ ਪੂਰਾ ਦਿੱਲੀ ਦੇ ਉੱਤੇ ਹਮਲਾ ਕਰਨ ਜਿਵੇਂ ਜਾ ਰਹੇ ਹੁਣ, ਇਹ ਮੀਡੀਆ ਦੀ ਕ੍ਰੀਏਸ਼ਨ ਹੋ ਰਹੀ ਹੈ, ਇਹਦੇ ਤੋਂ ਬਚਣਾ ਚਾਹੀਦਾ।
ਹੱਲ ਕੀ ਨਜ਼ਰ ਆਉਂਦਾ ਤੁਹਾਨੂੰ? ਕਿਉਂਕਿ ਜਥੇਬੰਦੀਆਂ ਉੱਥੇ ਗਿਣਤੀ ਦੀ ਕੁਛ ਨੇ, ਉਗਰਾਹਾਂ ਹੋਣੀ ਵੀ ਆਏ ਨੇ, ਮੈਂ ਇੱਕ ਵਾਰ ਤਸਵੀਰਾਂ ਦਿਖਾਦਾ ਤੁਹਾਡੇ ਕੋਲ ਦੁਬਾਰਾ, ਫਿਰ ਪ੍ਰੋਫੈਸਰ ਮਨਜੀਤ ਜੀ ਮੈਂ ਆਉਂਦਾ। ਤਾਂ ਉਗਰਾਹਾਂ ਹੋਣੀ ਪਹੁੰਚੇ ਨੇ, ਉਗਰਾਹਾਂ ਧੜਾ ਵੀ ਹਾਲਾਂਕਿ ਪਹਿਲੇ ਦਿਨ ਤੋਂ ਹੀ ਗੱਲ ਕਰ ਰਿਹਾ, ਕਾਲਸ ਜਿਹੜੀਆਂ ਉਹਨਾਂ ਦੇ ਵੱਲੋਂ ਵੱਖੋ ਵੱਖ ਤਰੀਕੇ ਦੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਅਸੀਂ, ਕਿ ਇਹਨਾਂ ਦੇ ਵੱਲੋਂ ਕਾਲ ਦਿੱਤੀ ਗਈ ਸੀ ਉਗਰਾਹਾਂ ਸਾਹਿਬ ਹੋਣੀ,
ਮੁੜਦੇ ਮੁੜਦੇ ਤੁਹਾਡੇ ਸਾਰਿਆਂ ਦਾ ਘਰ ਪੂਰਾ ਕਰ ਦਾਂਗੇ ਜੇ ਕੁਛ ਨਹੀਂ।
ਇਹ ਬਸ ਨਾ ਜਾਨਣਾ ਚਾਹਾਂਗੇ ਉਗਰਾਹਾਂ ਸਾਹਿਬ, ਕਿਸ ਤਰੀਕੇ ਦੀ ਅੱਜ ਰੂਪਰੇਖਾ ਰਹਿਣੀ ਹੈ, ਤਾਂ ਰੂਪਰੇਖਾ ਕੀ ਰਹੂਗੀ ਉਸ ਦੇ ਉੱਤੇ ਵੀ ਜ਼ਰੂਰ ਗੱਲਬਾਤ ਰਹਿਣੀ ਹੈ। ਕਿਸਾਨ ਲੀਡਰਾਂ ਦੀ ਤੁਹਾਨੂੰ ਤਸਵੀਰ ਜਿਹੜੀ ਹੈ ਉਹ ਅਸੀਂ ਦਿਖਾ ਰਹੇ ਹਾਂ। ਤਾਂ ਉਗਰਾਹਾਂ ਉਹਨਾਂ ਨੇ ਵੀ ਖਾਸ ਤੌਰ ਦੇ ਉੱਤੇ ਜਦੋਂ ਕਿਸਾਨ ਅੰਦੋਲਨ ਇਹ ਸ਼ੁਰੂ ਹੋਇਆ ਸ਼ੰਭੂ ਬਾਰਡਰ ਦੇ ਉੱਤੇ ਤਾਂ ਇਹੀ ਜ਼ਿਕਰ ਕੀਤਾ ਕਿ ਅਸੀਂ ਤਾਂ ਤਿਆਰ ਬੈਠੇ ਹੋਏ ਹਾਂ, ਅਸੀਂ ਆਪਣੇ ਤੌਰ ਦੇ ਉੱਤੇ ਪ੍ਰੋਗਰਾਮ ਆਪਣੇ ਉਲੀਕ ਰਹੇ। ਉਹਨਾਂ ਨੇ ਟੋਲ ਫ੍ਰੀ ਕਰਵਾ ਦਿੱਤੇ, ਉਹਨਾਂ ਨੇ ਭਾਜਪਾ ਦੇ ਲੀਡਰਾਂ ਦੇ ਘਰ ਦੇ ਬਾਹਰ ਧਰਨੇ ਮੁਜ਼ਾਹਰੇ ਕੀਤੇ, ਪਰ ਉਸ ਸਭ ਦੇ ਵਿਚਕਾਰ ਜਿਹੜਾ ਹੈ ਉਹ ਇਹੀ ਗੱਲ ਨਿਕਲ ਕੇ ਸਾਹਮਣੇ ਆਈ ਕਿ ਇਕੱਠੇ ਹੋ ਕੇ ਕਦੋਂ ਕਾਲ ਜਿਹੜੀ ਹੈ ਉਹ ਲਿੱਤੀ ਜਾਊਗੀ। ਹਰਮੀਤ ਸਿੰਘ ਕਾਦੀਆਂ ਹੋਣੀ ਮੌਜੂਦ ਨੇ, ਗੱਲਬਾਤ ਕਰਦੇ ਆ। ਕਾਦੀਆਂ ਸਾਹਿਬ, ਕਿਵੇਂ ਵੇਖਦੇ ਹੋ ਕੱਲ ਜਿਹੜੀ ਘਟਨਾ ਹੋਈ ਹੈ ਸ਼ੰਭੂ ਦੇ ਉੱਤੇ ਔਰ ਖਨੌਰੀ ਦੇ ਉੱਤੇ? ਖਨੌਰੀ ਦੇ ਉੱਤੇ ਤਾਂ ਇੱਕ ਨੌਜਵਾਨ ਦੀ ਮੌਤ ਹੀ ਹੋ ਜਾਂਦੀ।
ਦੇਖੋ, ਜਿਹੜਾ ਸਾਡਾ ਕਿਸਾਨ ਸ਼ਹੀਦ ਕੀਤਾ ਉਹਦੇ ਤਾਂ ਸਾਨੂੰ ਦੁੱਖ ਵੀ ਹੈ ਤੇ ਸ਼ਰਧਾਂਜਲੀ ਵੀ ਭੇਟ ਕਰਦੇ ਆ, ਤੇ ਜਿਹੜੀ ਸਰਕਾਰ ਦੀ ਕਾਰਵਾਈ ਰਹੀ ਹੈ ਕੱਲ੍ਹ ਦੀ, ਉਹ ਬਹੁਤ ਨਿੰਦਣਯੋਗ ਸੀਗੀ, ਅਟਲ ਨਿੰਦਣਯੋਗ ਕਾਰਵਾਈ ਸੀ। ਜਿਹੜਾ ਸ਼ਾਂਤਮਈ ਕਿਸਾਨ ਜੇ ਦਿੱਲੀ ਜਾਣਾ ਚਾਹੁੰਦੇ ਆ, ਉਹਨਾਂ ਨੂੰ ਰਸਤਾ ਦੇ ਦੇਣਾ ਚਾਹੀਦਾ ਸੀਗਾ। ਜੇ ਸਾਰੇ ਪੰਜਾਬ ਚੋਂ ਇਕੱਠੇ ਹੋ ਕੇ ਖਨੌਰੀ ਜਾਂ ਸ਼ੰਭੂ ਪਹੁੰਚ ਚੁੱਕੇ ਸੀ ਤਾਂ ਉਹਨਾਂ ਨੇ ਅੱਗੇ ਵੀ ਸ਼ਾਂਤਮਈ ਜਾਣਾ, ਕਿਉਂਕਿ ਸਾਡਾ ਪਿਛਲਾ ਅੰਦੋਲਨ ਵੀ ਜਿਹੜਾ ਰਿਹਾ ਸੀ ਇਹੀ ਕਿਸਾਨ ਜਥੇਬੰਦੀਆਂ ਸੀ, ਜਦੋਂ ਸ਼ਾਂਤਮਈ ਅੰਦੋਲਨ ਅਸੀਂ ਜਿੱਤੇ ਆ। ਤਾਂ ਫਿਰ ਇਹ ਡਰ ਸਰਕਾਰ ਨੂੰ ਕਿਹੜਾ ਸੀ, ਕਿਹੜਾ ਭੈ ਸੀ, ਕਿਹੜਾ ਉਹ ਟੈਕਟਿਕਸ ਨੇ ਜਿਹੜੇ ਵਰਤ ਰਹੇ ਨੇ, ਇਹ ਰੋਂਗ ਟੈਕਟਿਕਸ ਨੇ ਤੇ ਗਲਤ ਤਰੀਕੇ ਨਾਲ ਇਹ ਕਿਸਾਨਾਂ ਦੀ ਜਿਹੜੀ ਛਵੀ ਆ ਉਹਨੂੰ ਬਣਾਉਣ ਦੀ ਕੋਸ਼ਿਸ਼ ਕਰ ਰਹੇ।
ਕੀ ਲੱਗ ਰਿਹਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਸ਼ੰਭੂ ਦੇ ਉੱਤੇ, ਖਨੌਰੀ ਦੇ ਉੱਤੇ ਕਿਸਾਨ ਬੈਠੇ ਹੋਏ ਨੇ ਔਰ ਜਿਸ ਤਰੀਕੇ ਦੇ ਨਾਲ ਕੇਂਦਰ ਦੀ ਸਰਕਾਰ ਨੈਗੋਸ਼ੀਏਸ਼ਨਸ ਦੇ ਉੱਤੇ ਵੀ ਤਿਆਰ ਹੋਈ ਹੋਈ ਹੈ, ਕਹਿ ਰਹੀ ਹੈ ਕਿ ਮੀਟਿੰਗਾਂ ਕਰੋ ਆ ਕੇ, ਅਸੀਂ ਤੁਹਾਡੇ ਮੁੱਦੇ ਵਿਚਾਰਦੇ ਹਾਂ, ਕੀ ਲੱਗਦਾ ਕਿ ਇਸ ਵਾਰ ਕੇਂਦਰ ਨੂੰ ਇਦਾਂ ਲੱਗ ਰਿਹਾ ਹੈ ਕਿ ਇਹਨਾਂ ਦੇ ਵਿੱਚ ਆਪ 'ਚ ਏਕਾ ਨਹੀਂ ਹੈਗਾ, ਉੱਥੇ ਘੱਟ ਜਥੇਬੰਦੀਆਂ ਨੇ, ਪੋਲੀਟੀਕਲ ਵਾਲੀਆਂ ਅਲੱਗ ਨੇ, ਨਾਨ ਪੋਲੀਟੀਕਲ ਵਾਲੀਆਂ ਅਲੱਗ ਨੇ?
ਨਹੀਂ, ਇਹ ਤੇਰਾਂ ਤਰੀਕ ਨੂੰ ਉਹਨਾਂ ਨੂੰ ਸਾਫ਼ ਹੋ ਗਏ ਸਰਕਾਰ ਨੂੰ ਵੀ ਕਿਸਾਨ ਸਾਰੇ ਇਕੱਠੇ ਨੇ, ਕਿਉਂਕਿ ਜੋ ਤੇਰਾਂ ਤਰੀਕ ਨੂੰ ਉੱਥੇ
ਜਦੋਂ ਇਕੱਠੇ ਨੇ ਤਾਂ ਫਿਰ ਉੱਥੇ ਨਜ਼ਰ ਨਹੀਂ ਆਏ। ਕੱਲ ਉੱਥੇ ਕੋਈ ਕਿਸਾਨ ਜਥੇਬੰਦੀਆਂ ਤੁਹਾਡੀਆਂ ਪੋਲੀਟੀਕਲ ਵਾਲੀਆਂ ਨਹੀਂ ਪਹੁੰਚੀਆਂ?
ਬਿਲਕੁਲ ਉਹ ਅਲੱਗ-ਅਲੱਗ ਰਿਫਾਰਮਸ ਅਲੱਗ-ਅਲੱਗ ਤਰੀਕੇ ਨਾਲ ਲੜਾਈ ਲੜ ਰਹੇ ਨੇ। ਅੱਗੇ ਵੀ ਜਥੇਬੰਦੀਆਂ ਅਲੱਗ-ਅਲੱਗ ਤਰੀਕੇ ਨਾਲ ਲੜਦੀਆਂ ਸੀਗੀਆਂ, ਉਹ ਇੱਕ ਦੋ ਫੋਰਮ ਇਕੱਠੇ ਹੋਏ ਨੇ, ਉਹਨਾਂ ਨੇ ਆਪਣੀ ਲੜਾਈ ਵਿੱਢੀ ਹੋਈ ਹੈ। ਪਰ ਉਹਨਾਂ ਦੇ ਪਿੱਛੇ ਅਸੀਂ ਪੰਦਰਾਂ ਤਰੀਕ ਨੂੰ ਜਦੀ ਟੂਲ ਪਲਾਜ਼ਾ ਜਿਹੜੇ ਆਪਾਂ ਓਪਨ ਕੀਤੇ ਸੀ, ਉਗਰਾਹਾਂ ਸਾਹਿਬ ਨੇ ਰੇਲਾਂ ਰੋਕੀਆਂ ਸੀ, ਉਹਦੇ ਪੈਟਰਨ ਦੇ ਵਿੱਚ ਹੀ ਸੀਗੀਆਂ। ਤਾਂ ਜਿਹੜੀਆਂ ਉਹ ਮੰਗਾਂ ਲੈ ਕੇ ਗਏ ਉਹ ਮੰਗਾਂ ਸੇਮ ਨੇ ਸਾਡੀਆਂ।
ਕਾਦੀਆਂ ਸਾਹਿਬ, ਇਹ ਸਵਾਲ ਮੈਂ ਪੰਧੇਰ ਉਹਨਾਂ ਨੂੰ ਵੀ ਪੁੱਛਿਆ, ਮੈਂ ਕਿਹਾ ਕੀ ਇਹ ਈਗੋ ਦੀ ਗੱਲ ਹੈ, ਕੀ ਇਹ ਚੌਧਰ ਦੀ ਗੱਲ ਹੈ ਕਿ ਤੁਹਾਨੂੰ ਇੱਦਾਂ ਲੱਗਦਾ ਕਿ ਡੱਲੇਵਾਲ ਤੇ ਪੰਧੇਰ ਉਹਨਾਂ ਨੂੰ ਇੱਦਾਂ ਲੱਗਦਾ ਹੈ ਕਿ ਅਸੀਂ ਜੇ ਉਹਨਾਂ ਨੂੰ ਬੁਲਾ ਲਾਂਗੇ ਤਾਂ ਇਹ ਮੋਰਚਾ ਉਹਨਾਂ ਦੇ ਵੱਲੋਂ ਜਿਹੜਾ ਹੈ ਉਹ ਕੈਪਚਰ ਕਰ ਲਿੱਤਾ ਜਾਊਗਾ, ਇਸ ਕਰਕੇ ਤੁਸੀਂ ਨਹੀਂ ਬੁਲਾਉਂਦੇ ਹੋ? ਉਹ ਕਹਿੰਦੇ ਨਹੀਂ, ਇਹੋ ਜਿਹੀ ਗੱਲ ਨਹੀਂ, ਉਹ ਆਪ ਵੀ ਆ ਸਕਦੇ। ਮੈਂ ਵੀ ਤੁਹਾਡੇ ਤੋਂ ਵੀ ਇਹ ਸਵਾਲ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਚੌਧਰ ਦੀ ਗੱਲ ਹੈ, ਤੁਹਾਨੂੰ ਇੱਦਾਂ ਲੱਗਦਾ ਕਿ ਉਹ ਸਾਨੂੰ ਬੁਲਾ ਨਹੀਂ ਰਹੇ, ਜਦੋਂ ਉਹ ਆਪ ਬੁਲਾਉਣਗੇ, ਉਹ ਆਪ ਸੱਦਾ ਦੇਣਗੇ, ਅਸੀਂ ਤਾਂ ਹੀ ਜਾਵਾਂਗੇ?
ਨਹੀਂ, ਦੇਖੋ, ਪਹਿਲੀ ਗੱਲ ਤਾਂ ਚੌਧਰ ਦੀ ਗੱਲ ਹੈ ਹੀ ਨਹੀਂ। ਚੌਧਰ ਦੀ ਗੱਲ ਤਾਂ ਆਪਾਂ ਤਿੰਨ ਚਾਰ ਸਾਲ ਪਹਿਲਾਂ ਖਤਮ ਹੀ ਕਰ ਚੁੱਕੇ ਹਾਂ, ਜਦੋਂ SKM ਹੀ ਬਣਾ ਲਿਆ ਸੀ, ਸਾਰੇ ਸੰਯੁਕਤ ਹੋ ਕੇ ਕੰਮ ਕੀਤਾ ਤੇ ਆਪਾਂ ਇਕੱਠੇ ਹੋਏ ਤਾਂ ਲੜਾਈ ਜਿੱਤੀ। ਇਸ ਕਰਕੇ ਉਹ ਫਾਰਮੂਲਾ ਸਮਝ ਆ ਚੁੱਕੇ ਆ। ਹੁਣ ਜਿਹੜੀ ਸਾਡੀ ਵੱਲੋਂ ਤੁਸੀਂ ਲੈਣਾ ਚਾਹੁੰਦੇ ਹੋ ਪਰ ਪ੍ਰਤੀਕਰਮ, ਉਹ ਇਹ ਆ ਵੀ ਉਹ ਅਲੱਗ ਫੋਰਮ ਸੀ, ਉਹ ਦੋ ਫੋਰਮ ਆਪ ਵਿੱਚ ਬਣੇ ਹੋਏ ਨੇ, ਦੋਨੇ ਇਕੱਠੇ ਹੋਏ ਨੇ। ਸਾਡਾ SKM ਬਣਿਆ ਹੋਇਆ, ਅਸੀਂ ਅਨੁਸ਼ਾਸਨ ਦੇ ਵਿੱਚ ਰਹਿਣ ਵਾਲੀ ਜਥੇਬੰਦੀ ਹੈ। ਜਦੋਂ SKM ਜਿਵੇਂ ਜਿਵੇਂ ਫੈਸਲਾ ਲੈ ਰਿਹਾ, ਉਹ ਅਸੀਂ ਪ੍ਰੋਗਰਾਮ ਕਰ ਰਹੇ ਹਾਂ। ਅੱਜ ਵੀ ਆਪਾਂ ਇੰਡੀਆ ਲੈਵਲ ਦਾ SKM ਬੁਲਾਇਆ, ਅੱਜ ਵੀ ਮੀਟਿੰਗ ਤਾਂ ਹੀ ਕਰ ਰਹੇ ਹਾਂ। ਜੇ ਸਾਨੂੰ ਦਰਦ ਆ ਉਹਦੇ ਤੇ ਕਿਸਾਨਾਂ ਦੇ ਜਾਂ ਉਹਨਾਂ ਦੀ ਮੂਵਮੈਂਟ ਦੇ ਨਾਲ ਅਸੀਂ ਸਹਿਮਤੀ ਰੱਖਦੇ ਹਾਂ, ਜਿਹੜੀਆਂ ਮੰਗਾਂ ਨਾਲ ਸਹਿਮਤੀ ਰੱਖਦੇ ਹਾਂ, ਇਸ ਪਰ ਅੱਜ ਮੀਟਿੰਗ ਕਰ ਰਹੇ ਹਾਂ ਵੀ SKM ਦੇ ਵੀ ਦਿੱਲੀ ਵੱਲੋਂ ਵੀ ਜਾਂ ਜਿਹੜੇ ਸਾਰੇ ਮਤਲਬ ਸੈਂਟਰਲਾਈਜ਼ਡ ਸਾਡੀ SKM ਆ ਵੀ ਉਹਦੇ ਵੱਲੋਂ ਵੀ ਅਸੀਂ ਆਪ ਸਲਾਹ ਲਈਏ ਵੀ ਸਾਡੀ ਜਿਹੜੀ ਸਥਿਤੀ ਹੈ ਤੇ ਕਿਸਾਨਾਂ ਦੀ ਜੋ ਕੱਲ ਹੋਈ ਹੈ ਉਹਦੇ ਉੱਤੇ ਆਪਾਂ ਰਿਫਾਰਮ ਕਰ ਰਹੇ ਹਾਂ।
ਕੀ ਕਿ ਸਾਡੀ ਅਨੁਸ਼ਾਸਨ ਚ ਰਹਿਣ ਵਾਲੀ ਜਥੇਬੰਦੀ ਹੈ, ਤਾਂ ਉਧਰਲੇ ਪਾਸੇ ਜੇ ਗੱਲ ਕਰੀਏ ਤਾਂ ਕੀ ਉਸ ਅਨੁਸ਼ਾਸਨ ਦੇ ਵਿੱਚ ਲੱਗਦਾ ਕਿ ਉਹਨਾਂ ਦੇ ਵੱਲੋਂ ਉਹ ਚੀਜ਼ਾਂ ਨਹੀਂ ਰੱਖੀਆਂ ਗਈਆਂ?
ਨਹੀਂ, ਉਹ ਪਾਰਟ ਨਹੀਂ ਹੈਗੇ SKM ਦੇ, ਉਹ ਪਾਰਟ ਨਹੀਂ ਹੈ, ਉਹਨਾਂ ਨੇ ਅਲੱਗ ਆਪਣਾ ਫੋਰਮ ਬਣਾਏ ਹੋਏ ਨੇ। ਮੈਂ ਉਹ ਫੋਰਮ ਦੀ ਗੱਲ ਕਰ ਰਿਹਾ। ਜੇ ਉਹਨਾਂ ਦੇ ਫੋਰਮ ਦੇ ਵਿੱਚ ਜਿਹੜੀ ਜਥੇਬੰਦੀਆਂ ਨੇ ਉਹ ਅਨੁਸ਼ਾਸਨ 'ਚ ਰਹਿ ਰਹੀਆਂ ਨੇ, ਸਾਡੇ ਵਾਲੀ ਸਾਡੇ ਨਾਲ ਰਹਿ ਰਹੀਆਂ। ਜਦੋਂ ਦੋ ਜਿਹੜੀ ਗੱਲ ਸੀ, ਜਿਵੇਂ ਤੁਸੀਂ ਪੁੱਛਣਾ ਚਾਹੁੰਦੇ ਹੋ, ਮੈਂ ਉਹਦੇ ਐਂਡ ਦਾ ਗੱਲ ਦੱਸਦਾ ਵੀ ਜਿਹੜੀਆਂ ਦੋਨੇ ਪਾਰਟ ਸੀਗੇ ਉਹਨਾਂ ਨੇ SKM ਨਾਲ ਪਲਾਨਡ ਕਰਕੇ ਅੰਦੋਲਨ ਨਹੀਂ ਵਿੱਢਿਆ। ਇਹ ਇੱਕ ਵੱਡੀ ਕਮੀ ਰਹਿ ਕਹਿ ਕਹਿ ਲਓ, ਇਹ ਦੋਨੇ ਪਾਸੋਂ ਹੀ ਰਹੀ ਆ।
ਤੁਹਾਨੂੰ ਕੀ ਲੱਗਦਾ ਤੁਹਾਨੂੰ ਕੀ ਲੱਗਦਾ ਕਿ ਕਿਸ ਚੀਜ਼ ਦੀ ਕਮੀ ਮੋਰਚਿਆਂ ਦੇ ਵਿੱਚ ਰਹੀ? ਜੇ ਤੁਹਾਡੀ ਜਥੇਬੰਦੀਆਂ ਨਾਲ ਹੁੰਦੀਆਂ ਤਾਂ ਤੁਹਾਡੇ ਕੀ ਰਾਏ ਹੋਣੀ ਸੀ, ਤੁਹਾਡੀ ਕੀ ਆਬਜ਼ਰਵੇਸ਼ਨ ਹੋਣੀ ਸੀ?
ਦੇਖੋ, ਕਮਿਊਨੀਕੇਸ਼ਨ ਗੈਪ ਰਹਿ ਜਾਂਦਾ ਹੁੰਦਾ। ਜਿਹੜੀ ਅੱਜ ਵੀ ਆਪਾਂ ਮੀਟਿੰਗ ਕਰ ਰਹੇ, ਜਥੇਬੰਦੀਆਂ ਤੋਂ ਸਾਰੀਆਂ ਆਪਣੇ ਆਪਣੀਆਂ ਸਲਾਹਾਂ ਦਿੰਦੀਆਂ ਨੇ, ਤਾਂ ਉਸ ਚੋਂ ਇੱਕ ਸਲਾਹ ਨਿਕਲਦੀ ਹੈ। ਅੱਗੇ ਤੁਸੀਂ ਉਹ ਦਿੱਲੀ ਦੇਖਿਆ ਮੂਵਮੈਂਟ ਜਿਹੜੀ ਜਿੱਤੀ ਆ, ਆਪਣੀ ਇੱਕ ਸਲਾਹ ਲੈ ਕੇ ਨਿਕਲੀ ਆ, ਤਾਂ ਉਸ ਕਿਤੇ ਕਮੀ ਰਹਿ ਗਈ। ਕਮਿਊਨੀਕੇਸ਼ਨ ਗੈਪ ਇਹਨੂੰ ਕਹਿ ਸਕਦੇ ਆ, ਇਹ ਈਗੋ ਜਾਂ ਹੋਰ ਪ੍ਰੋਬਲਮ ਨਹੀਂ ਹੁੰਦੀ, ਕਮਿਊਨੀਕੇਸ਼ਨ ਗੈਪ ਉਹ ਆਪਣਾ ਕਰ ਰਹੇ ਸੀ ਜਾਂ ਉਹ ਜਲਦੀ ਕਰ ਲਈ ਜਾਂ ਕੁਝ ਵੀ, ਉਹ ਕਿੰਨੇ ਵਰਡਸ ਨੇ, ਉਹਨੂੰ ਹਾਲੇ ਸਮੀਖਿਆ ਤੁਸੀਂ ਵੀ ਕਰੋਗੇ, ਅਸੀਂ ਵੀ ਕਰਾਂਗੇ।
ਦਿੱਲੀ ਜਾਣ ਵਾਲੀ ਕਾਲ ਸਹੀ ਸੀ? ਤੁਹਾਨੂੰ ਲੱਗਦਾ ਕਿ ਦਿੱਲੀ ਜਾਣ ਵਾਲੀ ਕਾਲ ਸਹੀ ਦਿੱਤੀ? ਔਰ ਜਦੋਂ ਉਸ ਤੋਂ ਤੇਰਾਂ ਤਰੀਕ ਨੂੰ ਜੋ ਘਟਨਾਵਾਂ ਵਾਪਰੀਆਂ, ਤਿੰਨ ਸੌ ਕਿਸਾਨ ਜ਼ਖਮੀ ਹੋਏ, ਜਦੋਂ ਦੇਖਿਆ ਕਿ ਉੱਥੇ ਇੰਨਾ ਤਾਮ ਹੈ, ਇੰਨਾ ਲਾਮ ਲਸ਼ਕਰ ਉਹਨਾਂ ਨੇ ਤਿਆਰ ਕੀਤਾ ਹੋਇਆ, ਇੰਨੀ ਬੈਰੀਕੇਡਿੰਗ ਕੀਤੀ ਹੋਈ ਹੈ, ਤਾਂ ਦੁਬਾਰਾ ਕਾਲ ਦੇਣੀ ਕੀ ਲੱਗਦਾ ਕਿ ਆਹ ਸਹੀ ਸੀ ਕੱਲ੍ਹ?
ਦੇਖੋ, ਉਹਨਾਂ ਦੇ ਮੈਂ ਕੋਈ ਕੁਐਸਚਨ ਨਹੀਂ ਕਰ ਸਕਦਾ, ਸਾਡੇ ਸਾਥੀ ਨੇ, ਉਹ ਆਪਣੀ ਜਿਹੜਾ ਬੰਦਾ ਮੂਵਮੈਂਟ ਕਰ ਰਿਹਾ ਹੁੰਦਾ ਉਹਨੂੰ ਵੱਧ ਪਤਾ ਹੁੰਦਾ। ਅਸੀਂ ਹਾਲੇ ਇਸ ਟਾਈਮ ਫਰੰਟ ਤੇ ਨਹੀਂ, ਉਹ ਫਰੰਟ ਤੇ ਨੇ। ਕਿਸੇ ਨੂੰ ਨੈਗੇਟਿਵ ਕਹਿਣਾ ਬਿਲਕੁਲ ਗਲਤ ਆ। ਉਹ ਜੋ ਉਹਨਾਂ ਨੂੰ ਠੀਕ ਲੱਗ ਰਿਹਾ ਉਹ ਕਰ ਰਹੇ ਨੇ। ਉਹਨਾਂ ਨਾਲ ਸਰਕਾਰ ਨਾਲ ਮੀਟਿੰਗਾਂ ਵੀ ਹੋ ਰਹੀਆਂ ਨੇ। ਅਸੀਂ ਵੀ ਸਰਕਾਰ ਨੂੰ ਇਹੀ ਕਹਿੰਦੇ ਵੀ ਜਿਹੜੇ ਬੰਦੇ ਫਰੰਟ ਤੇ ਹੁਣ ਲੜ ਰਹੇ ਆ ਉਹਨਾਂ ਨਾਲ ਮੀਟਿੰਗ ਕਰੋ, ਉਹਨਾਂ ਨਾਲ ਫੈਸਲਾ ਕਰੋ, ਮੰਗਾਂ ਸਾਡੀ ਸਾਂਝੀਆਂ ਨੇ।
ਅੱਜ ਤੁਸੀਂ ਗੰਨੇ ਦਾ ਮੁੱਦਾ ਲਗਾਤਾਰ ਚੁੱਕਦੇ ਆਉਂਦੇ ਹੋ। ਕੱਲ ਕੈਬਨਿਟ ਦੀ ਬੈਠਕ ਹੋਈ ਹੈ ਔਰ ਉਸ ਦੇ ਵਿੱਚ ਮੁੱਲ ਪੱਚੀ ਰੁਪਏ ਵਧਾਇਆ ਗਿਆ, ਕਿਸ ਤਰੀਕੇ ਨਾਲ ਇਸ ਫੈਸਲੇ ਨੂੰ ਦੇਖਦੇ ਹੋ?
ਦੇਖੋ, ਜਿਹੜੀ ਕਿਸੇ ਦਾ ਮੌਸਮ ਐਮਐਸਪੀ ਨੂੰ ਪਲੱਸ ਪੰਜਾਹ ਪਰਸੈਂਟ ਤੇ ਵਧਾਉਣਾ ਚਾਹੀਦਾ ਸੀ, ਉਦੋਂ ਤਾਂ ਬਹੁਤ ਥੱਲੇ ਆ। ਪੱਚੀ ਰੁਪਏ ਨਾਲ ਤਾਂ ਕੁਝ ਵੀ ਹੱਲ ਨਹੀਂ ਹੁੰਦਾ। ਇੰਨੇ ਕੁ ਤਾਂ ਇਨਪੁਟਸ ਹੀ ਹਰ ਸਾਲ ਵੱਧ ਜਾਂਦੇ ਜਿੰਨੇ ਦਾ ਉਹਨਾਂ ਨੇ ਸ਼ੋਅ ਕਰ ਰਹੇ ਆ। ਉਹ ਆਪਣੀ ਪੋਲੀਟੀਕਲ ਸਟੰਟ ਅੱਗੇ ਇਲੈਕਸ਼ਨਾਂ ਨੇ ਉਹਦੇ ਹਿਸਾਬ ਨਾਲ ਕਰ ਰਹੇ ਆ। ਕਿੰਨੀਆਂ ਸਟੇਟਾਂ ਨੂੰ ਉਹ ਦੱਸਣਾ ਚਾਹ ਰਹੇ ਆ ਵੀ ਅਸੀਂ ਤੁਹਾਨੂੰ ਗੰਨੇ ਦਾ ਮੁੱਲ ਦੇ ਰਹੇ ਆ, ਪਰ ਜਿਹੜੀ ਮੰਗ ਅਸੀਂ ਰੱਖੀ ਹੋਈ ਆ, ਭਲਾ ਉਹਨਾਂ ਦੀ ਫਾਰਮ ਦੀ ਭਲਾ ਸਾਡੀ ਆ, ਉਹ ਸਵਾਮੀਨਾਥਨ ਦੀ ਪੰਜਾਹ ਪਰਸੈਂਟ ਸੀ ਟੂ ਪਲੱਸ ਪੰਜਾਹ ਪਰਸੈਂਟ ਦੇ ਉੱਤੇ ਆ, ਉਹਦੇ ਨੇੜੇ ਤੇੜੇ ਵੀ ਨਹੀਂ ਖੜਦੀ ਇਹ।
ਪਰ ਜਿਹੜਾ ਪ੍ਰਸਤਾਵ ਇਹ ਕਿਸਾਨਾਂ ਨੂੰ ਦੇ ਕੇ ਗਏ ਸੀ ਪੰਜ ਫਸਲਾਂ ਦੇ ਉੱਤੇ ਕੰਟਰੈਕਟ ਫਾਰਮਿੰਗ ਤਰੀਕੇ ਨਾਲ, ਇਨਡਾਇਰੈਕਟ ਆਪਾਂ ਨੂੰ ਕਹਿ ਲਈਏ, ਤਾਂ ਕਿਵੇਂ ਇਹ ਤੁਹਾਨੂੰ ਪ੍ਰਸਤਾਵ ਕਿਹੋ ਜਿਹਾ?
ਆਪਾਂ ਇੱਕ ਸਾਲ ਬੈਠ ਕੇ ਕੰਟਰੈਕਟ ਫਾਰਮਿੰਗ ਦਾ ਜਿਹੜਾ ਲਾਅ ਬਣਿਆ ਸੀ ਉਹਨੂੰ ਖਾਰਜ ਕਰਾਇਆ, ਟੇਢੇ ਤਰੀਕੇ ਨਾਲ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਕਿਸੇ ਨਾਲ ਵੀ ਕੋਈ ਕੰਟਰੈਕਟ ਫਾਰਮਿੰਗ ਨਹੀਂ ਹੋ ਸਕਦੀ। ਸਰਕਾਰ ਨੂੰ ਜ਼ਿੰਮੇਵਾਰੀ ਚੱਕਣੀ ਪਊ, ਐਮਐਸਪੀ ਦੇਣੀ ਪਊ, ਗਰੰਟੀ ਦੇਣੀ ਪਊ।
ਤਾਂ ਬਿਲਕੁਲ ਹਰਮੀਤ ਸਿੰਘ ਕਾਦੀਆਂ ਕਹਿ ਰਹੇ ਨੇ ਕਿ ਜਿਹੜੇ ਮੁੱਦੇ ਨੂੰ ਅਸੀਂ ਲੰਬਾ ਸਮਾਂ ਬੈਠ ਕੇ ਰੱਦ ਕਰਵਾਇਆ, ਉਸੇ ਨੂੰ ਹੀ ਇਨਡਾਇਰੈਕਟ ਤਰੀਕੇ ਦੇ ਨਾਲ ਜੋ ਹੈ ਉਹ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਲੱਖੋਵਾਲ ਹੋਣੀ ਜਿਹੜੇ ਨੇ ਉਹ ਪਹੁੰਚੇ ਹੋਏ ਨੇ, ਗੱਲਬਾਤ ਕਰਦੇ ਹਾਂ। ਲੱਖੋਵਾਲ ਸਾਹਿਬ, ਇੱਕ ਮਿੰਟ, ਇੱਕ ਮਿੰਟ, ਲਾਈਵ ਚੱਲ ਰਿਹਾ। ਇਹ ਲੱਖੋਵਾਲ ਸਾਹਿਬ, ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਨਾਲ ਕੱਲ ਜੋ ਘਟਨਾ ਸ਼ੰਭੂ ਦੇ ਉੱਤੇ ਹੋਈ, ਖਨੌਰੀ ਦੇ ਉੱਤੇ ਹੋਈ?
ਬੜੀ ਮਾੜੀ ਘਟਨਾ ਹੋਈ। ਇੱਕ ਅਸੀਂ ਨੌਜਵਾਨ ਸਾਡਾ ਵੀਰ ਛੋਟਾ ਸਾਥੀ ਗਵਾ ਲਿਆ ਤੇ ਕਾਫੀ ਕਿਸਾਨ ਸਾਡੇ ਜ਼ਖਮੀ ਹੋਏ ਤੇ ਕਾਫੀ ਕਿਸਾਨਾਂ ਨੂੰ ਇਹ ਚੱਕ ਕੇ ਲੈ ਗਏ ਆ। ਅਸੀਂ ਪੰਜਾਬ ਸਰਕਾਰ ਨੂੰ ਕਹਾਂਗੇ ਵੀ ਜਿਵੇਂ ਕਹਿੰਦੇ ਅਸੀਂ ਕਿਸਾਨਾਂ ਨਾਲ ਖੜੇ ਆ, ਤੇ ਇਹ ਪਰਚਾ ਦੇਣ। ਤਿੰਨ ਸੌ ਦੋ ਦਾ ਪਰਚਾ ਹੁਣ ਤੱਕ ਕਿਉਂ ਨਹੀਂ ਹੋਇਆ? ਪੰਜਾਬ ਦੇ ਖੱਟਰ ਸਰਕਾਰ ਦੇ ਖਿਲਾਫ, ਪੰਜਾਬ ਦੇ ਮੁੱਖ ਉਹਨਾਂ ਦੇ ਹਰਿਆਣੇ ਦੇ ਮੁੱਖ ਮੰਤਰੀ ਦੇ ਖਿਲਾਫ ਤਿੰਨ ਸੌ ਦੋ ਦਾ ਪਰਚਾ ਹੋਵੇ, ਉਹਦੇ ਡੀਜੀ ਦੇ ਖਿਲਾਫ ਤਿੰਨ ਸੌ ਦੋ ਦਾ ਪਰਚਾ ਹੋਵੇ, ਕਿਉਂਕਿ ਸਾਡੀ ਜ਼ਮੀਨ ਤੇ ਆ ਕੇ ਇਹਨਾਂ ਨੇ ਅਟੈਕ, ਸਰਜੀਕਲ ਇਹ ਅਟੈਕ ਕੀਤਾ। ਤੇ ਦੂਸਰਾ, ਅਸੀਂ ਅੱਜ ਹੁਣ ਮੀਟਿੰਗ ਕਰਨ ਜਾ ਰਹੇ ਹਾਂ। ਤਿੰਨ ਦਿਨਾਂ ਤੋਂ ਟੋਲ ਪਲਾਜ਼ੇ ਫ੍ਰੀ ਕੀਤੇ ਹੋਏ ਆ, ਭਾਜਪਾ ਦੇ ਘਰ ਘਿਰੇ ਹੋਏ ਆ। ਅਗਲਾ ਪ੍ਰੋਗਰਾਮ ਲਈ ਅਸੀਂ ਅੱਜ ਆ ਮੀਟਿੰਗ ਕਰਨ ਤੋਂ ਬਾਅਦ।
ਬਹੁਤ ਸਾਰੇ ਲੋਕ ਇਹ ਕਹਿ ਰਹੇ ਨੇ ਕਿ ਤੁਸੀਂ ਤਿੰਨ ਦਿਨਾਂ ਤੋਂ ਆਪਣੇ ਪ੍ਰੋਗਰਾਮ ਦਿੱਤੇ ਹੋਏ ਸੀ, ਕਹਿੰਦੇ ਕਿ ਕੱਲ ਜੇ ਕਿਸਾਨ ਜਥੇਬੰਦੀਆਂ ਉੱਥੇ ਪਹੁੰਚੀਆਂ ਹੁੰਦੀਆਂ ਤਾਂ ਸ਼ਾਇਦ ਉੱਥੇ ਏਕਾ ਹੋਰ ਹੋਣਾ ਸੀ ਔਰ ਕੱਲ ਦੀ ਤਸਵੀਰ ਕੁਝ ਹੋਰ।
ਨਹੀਂ, ਅਸੀਂ ਟਕਰਾਅ ਨਹੀਂ ਚਾਹੁੰਦੇ। ਅਸੀਂ ਅੱਗੇ ਵੀ ਲੜੇ ਹਾਂ ਦਿੱਲੀ, ਅਸੀਂ ਜਾ ਕੇ ਕਿੰਨਾ ਅੱਗੇ ਕਿਹੜਾ ਅਸੀਂ ਦਿੱਲੀ ਗਏ ਹਾਂ। ਅਸੀਂ ਟਕਰਾਅ ਨਹੀਂ, ਅਸੀਂ ਸ਼ਾਂਤਮਈ ਢੰਗ ਦੇ ਨਾਲ ਅੰਦੋਲਨ ਕਰ ਰਹੇ ਹਾਂ, ਆਪਦੀਆਂ ਮੰਗਾਂ ਸ਼ਾਂਤਮਈ ਢੰਗ ਦੇ ਨਾਲ ਕਰ ਰਹੇ ਹਾਂ। ਉਹ ਪਹਿਲਾਂ ਗਲਤੀਆਂ ਹੋਈਆਂ ਨੇ, ਉਹਨਾਂ ਲੀਡਰਸ਼ਿਪ ਤੋਂ ਵੀ ਹੋਈਆਂ ਨੇ, ਉਹ ਸਾਂਝੇ ਤੌਰ ਤੇ ਉਹਨਾਂ ਨੂੰ ਸਾਂਝੇ ਸਟੇਟਾਂ ਦੇ ਵਿੱਚੋਂ ਮਹਾਜ ਬਣਾ ਕੇ ਅੱਗੇ ਚੱਲਣਾ ਚਾਹੀਦਾ ਸੀ।
ਤਾਂ ਲੱਗਦਾ ਸੀ ਕਿ ਜਿਸ ਤਰੀਕੇ ਦੇ ਨਾਲ ਜੋ ਤੇਰਾਂ ਤਰੀਕ ਨੂੰ ਘਟਨਾ ਵਾਪਰੀ, ਤਿੰਨ ਸੌ ਕਿਸਾਨ ਜਿਹੜੇ ਨੇ ਉਹ ਜ਼ਖਮੀ ਹੋਏ, ਫੱਟੜ ਹੋਏ, ਤਾਂ ਉਸ ਤੋਂ ਲੈਸਨ ਲੈਣਾ ਚਾਹੀਦਾ ਸੀ ਔਰ ਕੱਲ ਅੱਗੇ ਦੀ ਕਾਲ ਨਹੀਂ ਦੇਣੀ ਚਾਹੀਦੀ ਸੀ।
ਹਾਂ, ਉਹਦੇ 'ਚ ਕਿਉਂਕਿ ਪਤਾ ਹੀ ਸੀ ਸਾਨੂੰ ਮੂਹਰੇ ਕਿੰਨੇ ਪ੍ਰਬੰਧ ਕੀਤੇ ਹੋਏ ਨੇ ਉਹਨਾਂ ਨੇ, ਅੱਗੇ ਸਾਨੂੰ ਵਧਣ ਦੇਣ ਦਾ ਨਹੀਂ ਸੀ ਕਰਨਾ ਚਾਹੀਦਾ। ਸਾਨੂੰ ਕੁਝ ਹੋਰ ਤਰੀਕੇ ਦੇ ਨਾਲ ਕਾਲਾਂ ਜਿਹੜੀਆਂ ਉਹ ਕਰਨੀਆਂ ਚਾਹੀਦੀਆਂ ਨੇ।
ਹੁਣ ਕਿਸ ਤਰੀਕੇ ਦੇ ਨਾਲ ਅੰਦਰ ਤੁਹਾਡੀ ਚਰਚਾ ਰਹਿਣੀ ਹੈ, ਕਿ ਤੁਹਾਡੀ ਸਪੋਰਟ ਰਹੂਗੀ? ਕਿਉਂਕਿ ਗੱਲ ਉਹਨਾਂ ਨਾਲ ਵੀ ਇਹੀ ਹੁੰਦੀ ਹੈ, ਉਹਨਾਂ ਨੂੰ ਵੀ ਅਸੀਂ ਸਵਾਲ ਇਹੀ ਕਰਦੇ ਹਾਂ ਕਿ ਕੀ ਇਹ ਚੌਧਰ ਦਾ ਮਾਮਲਾ ਹੈ, ਕਿਉਂ ਨਹੀਂ ਇਕੱਠੇ ਹੋ ਜਾਂਦੇ, ਹਨਾ? ਤੁਹਾਨੂੰ ਵੀ ਉਹੀ ਗੱਲ ਰਹੂਗੀ ਕਿ ਇਹ ਚੌਧਰ ਦੀ ਗੱਲ ਹੈਗੀ ਹੈ, ਕਿਉਂ ਨਹੀਂ ਤੁਸੀਂ ਇਕੱਠੇ ਹੋ ਜਾਂਦੇ, ਕਿਉਂ ਆਪਸ ਦੇ ਵਿੱਚ ਏਕਾ ਬਣਾ ਲੈਂਦੇ ਔਰ ਮੁੱਠੀ ਬੰਦ ਕਰ?
ਨਹੀਂ, ਅਸੀਂ ਬੜੀ ਕੋਸ਼ਿਸ਼ ਕੀਤੀ, ਕਮੇਟੀਆਂ ਬਣਾਈਆਂ, ਰਾਜੇਵਾਲ ਸਾਹਿਬ ਨੂੰ ਅਸੀਂ ਲੈ ਕੇ ਆਏ ਹਾਂ ਕਮੇਟੀ 'ਚ। ਅਸੀਂ ਪੰਧੇਰ ਸਾਹਿਬ ਨਾਲ ਮੈਂ ਕਮੇਟੀ ਸੀ, ਉਹਨਾਂ ਨਾਲ ਕਿੰਨੀਆਂ ਮੀਟਿੰਗਾਂ ਹੋਈਆਂ, ਉਹਨਾਂ ਨੂੰ ਅਸੀਂ ਬੇਨਤੀਆਂ ਕੀਤੀਆਂ, ਪਰ ਉਹਨਾਂ ਨੇ ਫੈਸਲਾ ਲੈ ਚੁੱਕੇ ਸੀ। ਅਸੀਂ ਉਹਨਾਂ ਨੂੰ ਕਹੇ ਸਾਂਝਾ ਫੈਸਲਾ ਲਈਏ ਕੋਈ ਦਿੱਲੀ ਖਿਲਾਫ ਅੰਦੋਲਨ ਦਾ, ਸਾਂਝੀਆਂ ਸਟੇਟਾਂ ਨੂੰ ਰਲਾਈਏ, ਪਰ ਹੋਰ ਕੋਈ ਸਟੇਟ ਉਹਨਾਂ ਨਾਲ ਆਈ ਨਹੀਂ, ਕੋਈ ਸਟੇਟ ਰਲੀ ਨਹੀਂ। ਮਾੜੀ ਗੱਲ ਹੋਈ ਆ, ਸਾਰੀਆਂ ਸਟੇਟਾਂ ਨੂੰ ਨਾਲ ਲੈ ਕੇ ਤੇ।
ਟਾਈਮਿੰਗ ਦੇ ਉੱਤੇ ਵੀ ਬਹੁਤ ਸਾਰੀਆਂ ਚਰਚਾਵਾਂ ਨੇ ਕਿ ਟਾਈਮਿੰਗ ਤੁਹਾਨੂੰ ਲੱਗਦਾ ਸਹੀ ਸੀ ਅੰਦੋਲਨ ਦੀ, ਕਿਉਂਕਿ ਥੋੜੇ ਦਿਨਾਂ ਬਾਅਦ ਇਹ ਚੋਣ ਜਾਬਤਾ ਲੱਗ ਜਾਣਾ ਹੈ। ਜੇ ਚੋਣ ਜਾਬਤਾ ਲੱਗ ਗਿਆ ਤਾਂ ਫਿਰ ਕੀ ਇਸੇ ਤਰੀਕੇ ਨਾਲ ਸ਼ੰਭੂ ਬਾਰਡਰ ਦੇ ਉੱਤੇ ਹੀ ਕਿਸਾਨ ਬੈਠੇ ਰਹਿਣਗੇ ਫਿਰ ਜਦ ਤੱਕ ਇਲੈਕਸ਼ਨਾਂ ਖਤਮ ਨਹੀਂ ਹੋਣ?
ਨਹੀਂ, ਟਾਈਮਿੰਗ ਸਹੀ ਸੀ, ਪਰ ਇਕੱਠੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਲੈਂਦੇ, ਕਿਉਂਕਿ ਵੋਟਾਂ ਦਾ ਡਰ ਸੀ ਸਰਕਾਰ ਨੂੰ ਵੀ ਸਾਰੀਆਂ ਸਟੇਟਾਂ ਆ ਜਾਂਦੀਆਂ ਤਾਂ ਅਸੀਂ ਕੁਝ ਹੋਰ ਲੈ ਵੀ ਸਕਦੇ,
ਕੇਂਦਰ ਦੇ ਉੱਤੇ ਲੱਗਦਾ ਉਹ ਇਫੈਕਟ ਨਹੀਂ ਪਿਆ ਜਿਹੜਾ ਪੈਣਾ ਚਾਹੀਦਾ ਸੀ ਸਾਰੀ ਸਾਰੀ ਜਥੇਬੰਦੀ,
ਕਿਉਂਕਿ ਇੱਕ ਪੰਜਾਬ ਦਾ ਇਹ ਮੋਰਚਾ ਬਣ ਕੇ ਰਹਿ ਗਿਆ, ਇਹ ਸੈਂਟਰ ਦਾ ਜਾਂ ਇਹ ਕੇਂਦਰ ਦਾ ਮੋਰਚਾ ਜਿਹੜੇ ਸਾਰੀਆਂ ਸਟੇਟਾਂ ਦਾ ਬਣ ਅਸੀਂ ਨਹੀਂ ਬਣਾ ਸਕੇ।
ਔਰ ਜੇ ਅੱਜ ਇੱਥੋਂ ਦੀ ਹਮਾਇਤ ਜਾਂਦੀ ਹੈ ਤਾਂ ਫਿਰ ਲੱਗਦਾ ਕਿ ਫਿਰ ਉਹ ਪੂਰੇ ਇੰਡੀਆ ਲੈਵਲ ਤੱਕ ਦਾ ਇਹ ਮੋਰਚਾ ਬਣੂਗਾ। ਔਰ ਅੱਜ ਹੋਰਲੀਆਂ ਸਟੇਟਾਂ ਤੋਂ ਕੌਣ ਕੌਣ ਤੁਹਾਡੇ ਨਾਲ ਇੱਥੇ ਹਮਾਇਤ ਦੇ ਵਿੱਚ?
ਅੱਜ ਸਾਡੇ ਨਾਲ ਹਰਿਆਣਾ ਸਾਰਾ ਆ ਰਿਹਾ, ਟਿਕੈਤ ਸਾਹਿਬ ਦਸ ਚੜੂਨੀ ਸਾਹਿਬ ਨਹੀਂ ਆ ਰਹੇ, ਤੇ ਦੂਸਰੀਆਂ ਸਾਰੀਆਂ ਜਥੇਬੰਦੀਆਂ ਹਰਿਆਣੇ ਦੀਆਂ।
ਚੜੂਨੀ ਹੁਣੀ ਵੀ ਆ ਰਹੇ ਨੇ, ਰਕੇਸ਼ ਟਿਕੈਤ ਹੁਣੀ,
ਰਕੇਸ਼ ਟਿਕੈਤ ਪੰਦਰਾਂ ਘੰਟੇ ਚ ਪਹੁੰਚ ਰਹੇ ਨੇ ਰਸਤੇ 'ਚ, ਤੇ ਬਿਹਾਰ ਤੋਂ ਜਥੇਬੰਦੀਆਂ ਆ ਰਹੀਆਂ, ਹੋਰ ਸਟੇਟਾਂ ਤੋਂ ਇਸ ਤਰ੍ਹਾਂ ਹੀ ਸਾਡੇ ਨਾਲ ਲੀਡਰ ਆ ਰਹੇ।
ਰਕੇਸ਼ ਟਿਕੈਤ ਜਿਹੜੇ ਨੇ ਉਹ ਵੀ ਖਾਸ ਤੌਰ ਦੇ ਉੱਤੇ ਇੱਥੇ ਪਹੁੰਚ ਰਹੇ ਨੇ, ਕਹਿ ਰਹੇ ਨੇ ਕਿ ਜੋ ਇਹ ਮੋਰਚਾ ਹੈ, ਜਿਸ ਤਰੀਕੇ ਦੇ ਨਾਲ ਇਹ ਮੋਰਚੇ ਨੂੰ ਵਿੱਢਿਆ ਗਿਆ, ਇਹ ਇਦਾਂ ਲੱਗਿਆ ਕਿ ਇਹ ਸਿਰਫ ਪੰਜਾਬ ਦਾ ਮੋਰਚਾ ਹੀ ਬਣ ਕੇ ਰਹਿ ਗਿਆ ਹੈ। ਕਿਉਂ ਨਹੀਂ ਇਹਨਾਂ ਜਥੇਬੰਦੀਆਂ ਦੇ ਵੱਲੋਂ ਸਭ ਨੂੰ ਇਕੱਠੇ ਲਿੱਤਾ ਗਿਆ? ਕਿਉਂ ਨਹੀਂ ਇਹਨਾਂ ਜਥੇਬੰਦੀਆਂ ਦੇ ਵੱਲੋਂ ਪਹਿਲਾਂ ਇਹ ਗੱਲ ਦਿਖਾਈ ਗਈ ਕਿ ਆਪਾਂ ਏਕੇ ਦੇ ਵਿੱਚ ਆ, ਸਾਰੀ ਜਥੇਬੰਦੀਆਂ ਹੋਰ ਸਟੇਟਾਂ ਸਾਡੇ ਨਾਲ ਨੇ? ਤਾਂ ਇਸੀ ਦੇ ਚਲਦਿਆਂ ਹੋਇਆਂ ਕਹਿੰਦੇ ਕਿ ਉਹ ਪ੍ਰਭਾਵ ਉੱਥੇ ਕੇਂਦਰ ਤੱਕ ਨਹੀਂ ਪਾ ਪਾਏ ਔਰ ਜੋ ਸ਼ੰਭੂ ਦੇ ਵਿੱਚ ਕੱਲ ਹੋਇਆ ਉਸਨੇ ਜ਼ਰੂਰ ਸਾਨੂੰ ਨਿਰਾਸ਼ ਵੀ ਕੀਤਾ। ਤਾਂ ਹੁਣ ਦੇਖਣਾ ਹੋਊਗਾ ਕਿ ਹੋਰ ਜਥੇਬੰਦੀਆਂ ਜਦੋਂ ਇੱਥੇ ਪਹੁੰਚਦੀਆਂ ਨੇ, ਅੱਜ ਦੀ ਮੀਟਿੰਗ ਹੁੰਦੀ ਹੈ ਤਿੰਨ ਵਜੇ, ਹਾਲਾਂਕਿ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਤਿੰਨ ਵਜੇ ਪ੍ਰੈਸ ਕਾਨਫਰੰਸ ਰੱਖੀ ਹੈ ਔਰ ਤਿੰਨ ਵਜੇ ਪ੍ਰੈਸ ਕਾਨਫਰੰਸ ਤੋਂ ਬਾਅਦ ਇਹਨਾਂ ਦੀ ਅਗਲੀ ਕੀ ਰੂਪਰੇਖਾ ਹੋਊਗੀ ਉਹ ਤੈਅ ਕੀਤੀ ਜਾਊਗੀ। ਤਾਂ ਇੱਕ ਵਾਰ ਤੁਹਾਨੂੰ ਤਸਵੀਰ ਅੰਦਰ ਜਿਹੜੇ ਕਿਸਾਨ ਪਹੁੰਚ ਚੁੱਕੇ ਨੇ ਉਹਨਾਂ ਦੀ ਵੀ ਦਿਖਾ ਦਿੰਦੇ ਆ, ਕਿਹੜੇ ਕਿਹੜੇ ਕਿਸਾਨ ਆਗੂ ਜਿਹੜੇ ਨੇ ਉਹ ਪਹੁੰਚੇ ਨੇ। ਇੱਕ ਵਾਰ ਤਸਵੀਰ ਉਹਨਾਂ ਕਿਸਾਨ ਆਗੂਆਂ ਦੀ ਤੁਹਾਨੂੰ ਅਸੀਂ ਆਪਣੇ ਕੈਮਰੇ ਦੇ ਰਾਹੀਂ ਦਿਖਾ ਰਹੇ ਹਾਂ। ਤਾਂ ਇਹ ਕਿਸਾਨ ਆਗੂ ਜਿਹੜੇ ਨੇ ਉਹ ਇਸ ਵੇਲੇ ਇੱਥੇ ਪਹੁੰਚ ਚੁੱਕੇ ਨੇ। ਤਾਂ ਸਾਰੀਆਂ ਸਟੇਟਾਂ ਤੋਂ, ਵੱਖ-ਵੱਖ ਸਟੇਟਾਂ ਤੋਂ ਇਹ ਕਿਸਾਨ ਆਗੂ ਜੋ ਨੇ ਇੱਥੇ ਪਹੁੰਚੇ ਨੇ। ਰਕੇਸ਼ ਟਿਕੈਤ ਹੋਣੀ ਵੀ ਕਹਿ ਰਹੇ ਨੇ ਕਿ ਥੋੜੀ ਦੇਰ ਦੇ ਵਿੱਚ ਪਹੁੰਚ ਜਾਣਗੇ। ਨਾਲ ਹੀ ਜੇ ਪੰਜਾਬ ਦੀ ਜਥੇਬੰਦੀਆਂ ਦੀ ਗੱਲ ਕਰੀਏ, SKM ਦੀ ਗੱਲ ਕਰੀਏ, ਤਾਂ SKM ਦੀ ਵੀ ਜੋ ਜਥੇਬੰਦੀਆਂ ਨੇ ਪੋਲੀਟੀਕਲ ਧੜੇ ਦੀਆਂ, ਉਹ ਵੀ ਸਾਰੀਆਂ ਇੱਥੇ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਨੇ। ਕੁਛ ਹੀ ਦੇਰ ਦੇ ਵਿੱਚ ਇੱਥੇ ਰਾਜੇਵਾਲ ਹੋਣੀ ਵੀ ਪਹੁੰਚਣਗੇ, ਡੱਲੇਵਾਲ ਹੋਣੀ ਵੀ ਪਹੁੰਚਣਗੇ ਔਰ ਤਮਾਮ ਜੋ ਲੀਡਰ ਨੇ SKM ਦੇ ਉਹ ਵੀ ਇੱਥੇ ਪਹੁੰਚ ਰਹੇ ਨੇ। ਰਕੇਸ਼ ਟਿਕੈਤ ਉਹਨਾਂ ਨੂੰ ਵੀ ਕਹਿ ਰਹੇ ਨੇ ਕਿ ਉਹ ਕੁਛ ਹੀ ਦੇਰ ਦੇ ਵਿੱਚ ਇੱਥੇ ਪਹੁੰਚਦੇ ਹੋਏ ਨਜ਼ਰ ਆਣਗੇ। ਤਾਂ ਤਮਾਮ ਜੋ ਆਗੂ ਨੇ SKM ਦੇ ਉਹ ਇਸ ਵੇਲੇ ਇੱਥੇ ਤੁਹਾਨੂੰ ਨਜ਼ਰ ਆ ਰਹੇ ਨੇ, ਇੱਥੇ ਬੈਠੇ ਹੋਏ ਨੇ। ਤਾਂ ਅੱਜ ਬਹੁਤ ਕੁਝ ਜੋ ਹੈ ਇਸ ਮੀਟਿੰਗ ਤੋਂ ਬਾਅਦ ਵੀ ਤੈਅ ਹੋਣਾ ਹੈ। ਆਪਣੇ ਉਲੀਕ ਰਿਹਾ, ਉਹਨਾਂ ਨੇ ਟੋਲ ਫ੍ਰੀ ਕਰਵਾ ਦਿੱਤੇ, ਉਹਨਾਂ ਨੇ ਭਾਜਪਾ ਦੇ ਲੀਡਰਾਂ ਦੇ ਘਰ ਦੇ ਬਾਹਰ ਧਰਨੇ ਮੁਜ਼ਾਹਰੇ ਕੀਤੇ, ਪਰ ਉਸ ਸਭ ਦੇ ਵਿਚਕਾਰ ਜਿਹੜਾ ਹੈ ਉਹ ਇਹੀ ਗੱਲ ਨਿਕਲ ਕੇ ਸਾਹਮਣੇ ਆਈ ਕਿ ਇਕੱਠੇ ਹੋ ਕੇ ਕਦੋਂ ਕਾਲ ਜਿਹੜੀ ਹੈ ਉਹ ਲਿੱਤੀ ਜਾਊਗੀ। ਹਰਮੀਤ ਸਿੰਘ ਕਾਦੀਆਂ ਹੋਣੀ ਮੌਜੂਦ ਨੇ, ਗੱਲਬਾਤ ਕਰਦੇ ਆ। ਕਾਦੀਆਂ ਸਾਹਿਬ, ਕਿਵੇਂ ਵੇਖਦੇ ਹੋ ਕੱਲ ਜਿਹੜੀ ਘਟਨਾ ਹੋਈ ਹੈ ਸ਼ੰਭੂ ਦੇ ਉੱਤੇ ਔਰ ਖਨੌਰੀ ਦੇ ਉੱਤੇ? ਖਨੌਰੀ ਦੇ ਉੱਤੇ ਤਾਂ ਇੱਕ ਨੌਜਵਾਨ ਦੀ ਮੌਤ ਹੀ ਹੋ ਜਾਂਦੀ।
ਦੇਖੋ, ਜਿਹੜਾ ਸਾਡਾ ਕਿਸਾਨ ਸ਼ਹੀਦ ਕੀਤਾ ਉਹਦੇ ਤਾਂ ਸਾਨੂੰ ਦੁੱਖ ਵੀ ਹੈ ਤੇ ਸ਼ਰਧਾਂਜਲੀ ਵੀ ਭੇਟ ਕਰਦੇ ਆ, ਤੇ ਜਿਹੜੀ ਸਰਕਾਰ ਦੀ ਕਾਰਵਾਈ ਰਹੀ ਹੈ ਕੱਲ੍ਹ ਦੀ, ਉਹ ਬਹੁਤ ਨਿੰਦਣਯੋਗ ਸੀਗੀ, ਅਟਲ ਨਿੰਦਣਯੋਗ ਕਾਰਵਾਈ ਸੀ। ਜਿਹੜਾ ਸ਼ਾਂਤਮਈ ਕਿਸਾਨ ਜੇ ਦਿੱਲੀ ਜਾਣਾ ਚਾਹੁੰਦੇ ਆ, ਉਹਨਾਂ ਨੂੰ ਰਸਤਾ ਦੇ ਦੇਣਾ ਚਾਹੀਦਾ ਸੀਗਾ। ਜੇ ਸਾਰੇ ਪੰਜਾਬ ਚੋਂ ਇਕੱਠੇ ਹੋ ਕੇ ਖਨੌਰੀ ਜਾਂ ਸ਼ੰਭੂ ਪਹੁੰਚ ਚੁੱਕੇ ਸੀ ਤਾਂ ਉਹਨਾਂ ਨੇ ਅੱਗੇ ਵੀ ਸ਼ਾਂਤਮਈ ਜਾਣਾ, ਕਿਉਂਕਿ ਸਾਡਾ ਪਿਛਲਾ ਅੰਦੋਲਨ ਵੀ ਜਿਹੜਾ ਰਿਹਾ ਸੀ ਇਹੀ ਕਿਸਾਨ ਜਥੇਬੰਦੀਆਂ ਸੀ, ਜਦੋਂ ਸ਼ਾਂਤਮਈ ਅੰਦੋਲਨ ਅਸੀਂ ਜਿੱਤੇ ਆ। ਤਾਂ ਫਿਰ ਇਹ ਡਰ ਸਰਕਾਰ ਨੂੰ ਕਿਹੜਾ ਸੀ, ਕਿਹੜਾ ਭੈ ਸੀ, ਕਿਹੜਾ ਉਹ ਟੈਕਟਿਕਸ ਨੇ ਜਿਹੜੇ ਵਰਤ ਰਹੇ ਨੇ, ਇਹ ਰੋਂਗ ਟੈਕਟਿਕਸ ਨੇ ਤੇ ਗਲਤ ਤਰੀਕੇ ਨਾਲ ਇਹ ਕਿਸਾਨਾਂ ਦੀ ਜਿਹੜੀ ਛਵੀ ਆ ਉਹਨੂੰ ਬਣਾਉਣ ਦੀ ਕੋਸ਼ਿਸ਼ ਕਰ ਰਹੇ।
ਕੀ ਲੱਗ ਰਿਹਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਸ਼ੰਭੂ ਦੇ ਉੱਤੇ, ਖਨੌਰੀ ਦੇ ਉੱਤੇ ਕਿਸਾਨ ਬੈਠੇ ਹੋਏ ਨੇ ਔਰ ਜਿਸ ਤਰੀਕੇ ਦੇ ਨਾਲ ਕੇਂਦਰ ਦੀ ਸਰਕਾਰ ਨੈਗੋਸ਼ੀਏਸ਼ਨਸ ਦੇ ਉੱਤੇ ਵੀ ਤਿਆਰ ਹੋਈ ਹੋਈ ਹੈ, ਕਹਿ ਰਹੀ ਹੈ ਕਿ ਮੀਟਿੰਗਾਂ ਕਰੋ ਆ ਕੇ, ਅਸੀਂ ਤੁਹਾਡੇ ਮੁੱਦੇ ਵਿਚਾਰਦੇ ਹਾਂ, ਕੀ ਲੱਗਦਾ ਕਿ ਇਸ ਵਾਰ ਕੇਂਦਰ ਨੂੰ ਇਦਾਂ ਲੱਗ ਰਿਹਾ ਹੈ ਕਿ ਇਹਨਾਂ ਦੇ ਵਿੱਚ ਆਪ 'ਚ ਏਕਾ ਨਹੀਂ ਹੈਗਾ, ਉੱਥੇ ਘੱਟ ਜਥੇਬੰਦੀਆਂ ਨੇ, ਪੋਲੀਟੀਕਲ ਵਾਲੀਆਂ ਅਲੱਗ ਨੇ, ਨਾਨ ਪੋਲੀਟੀਕਲ ਵਾਲੀਆਂ ਅਲੱਗ ਨੇ?
ਨਹੀਂ, ਇਹ ਤੇਰਾਂ ਤਰੀਕ ਨੂੰ ਉਹਨਾਂ ਨੂੰ ਸਾਫ਼ ਹੋ ਗਏ ਸਰਕਾਰ ਨੂੰ ਵੀ ਕਿਸਾਨ ਸਾਰੇ ਇਕੱਠੇ ਨੇ, ਕਿਉਂਕਿ ਜੋ ਤੇਰਾਂ ਤਰੀਕ ਨੂੰ ਉੱਥੇ
ਜਦੋਂ ਇਕੱਠੇ ਨੇ ਤਾਂ ਫਿਰ ਉੱਥੇ ਨਜ਼ਰ ਨਹੀਂ ਆਏ ਕੱਲ, ਉੱਥੇ ਕੋਈ ਕਿਸਾਨ ਜਥੇਬੰਦੀਆਂ ਤੁਹਾਡੀਆਂ ਪੋਲੀਟੀਕਲ ਵਾਲੀਆਂ ਨਹੀਂ ਪਹੁੰਚੀਆਂ?
ਬਿਲਕੁਲ ਉਹ ਅਲੱਗ-ਅਲੱਗ ਰਿਫਾਰਮਸ ਅਲੱਗ-ਅਲੱਗ ਤਰੀਕੇ ਨਾਲ ਲੜਾਈ ਲੜ ਰਹੇ ਨੇ। ਅੱਗੇ ਵੀ ਜਥੇਬੰਦੀਆਂ ਅਲੱਗ-ਅਲੱਗ ਤਰੀਕੇ ਨਾਲ ਲੜਦੀਆਂ ਸੀਗੀਆਂ। ਉਹ ਇੱਕ ਦੋ ਫੋਰਮ ਇਕੱਠੇ ਹੋਏ ਨੇ, ਉਹਨਾਂ ਨੇ ਆਪਣੀ ਲੜਾਈ ਵਿੱਢੀ ਹੋਈ ਹੈ। ਪਰ ਉਹਨਾਂ ਦੇ ਪਿੱਛੇ ਅਸੀਂ ਪੰਦਰਾਂ ਤਰੀਕ ਨੂੰ ਜਦੀ ਟੂਲ ਪਲਾਜ਼ਾ ਜਿਹੜੇ ਆਪਾਂ ਓਪਨ ਕੀਤੇ ਸੀ, ਉਗਰਾਹਾਂ ਸਾਹਿਬ ਨੇ ਰੇਲਾਂ ਰੋਕੀਆਂ ਸੀ, ਉਹਦੇ ਪੈਟਰਨ ਦੇ ਵਿੱਚ ਹੀ ਸੀਗੀਆਂ। ਤਾਂ ਜਿਹੜੀਆਂ ਉਹ ਮੰਗਾਂ ਲੈ ਕੇ ਗਏ, ਉਹ ਮੰਗਾਂ ਸੇਮ ਨੇ ਸਾਡੀਆਂ।
ਸਭ ਇਹ ਸਵਾਲ ਮੈਂ ਪੰਧੇਰ ਉਹਨਾਂ ਨੂੰ ਵੀ ਪੁੱਛਿਆ, ਮੈਂ ਕਿਹਾ ਕੀ ਇਹ ਈਗੋ ਦੀ ਗੱਲ ਹੈ, ਕੀ ਇਹ ਚੌਧਰ ਦੀ ਗੱਲ ਹੈ ਕਿ ਤੁਹਾਨੂੰ ਐਦਾਂ ਲੱਗਦਾ ਕਿ ਡੱਲੇਵਾਲ ਤੇ ਪੰਧੇਰ ਉਹਨਾਂ ਨੂੰ ਐਦਾਂ ਲੱਗਦਾ ਹੈ ਕਿ ਅਸੀਂ ਜੇ ਉਹਨਾਂ ਨੂੰ ਬੁਲਾ ਲਾਂਗੇ ਤਾਂ ਇਹ ਮੋਰਚਾ ਉਹਨਾਂ ਦੇ ਵੱਲੋਂ ਜਿਹੜਾ ਹੈ ਉਹ ਕੈਪਚਰ ਕਰ ਲਿੱਤਾ ਜਾਊਗਾ, ਇਸ ਕਰਕੇ ਤੁਸੀਂ ਨਹੀਂ ਬੁਲਾਉਂਦੇ ਹੋ? ਉਹ ਕਹਿੰਦੇ ਨਹੀਂ, ਇਹੋ ਜਿਹੀ ਗੱਲ ਨਹੀਂ, ਉਹ ਆਪ ਵੀ ਆ ਸਕਦੇ। ਮੈਂ ਵੀ ਤੁਹਾਡੇ ਤੋਂ ਵੀ ਇਹ ਸਵਾਲ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਚੌਧਰ ਦੀ ਗੱਲ ਹੈ, ਤੁਹਾਨੂੰ ਐਦਾਂ ਲੱਗਦਾ ਕਿ ਉਹ ਸਾਨੂੰ ਬੁਲਾ ਨਹੀਂ ਰਹੇ, ਜਦੋਂ ਉਹ ਆਪ ਬੁਲਾਉਣਗੇ, ਉਹ ਆਪ ਸੱਦਾ ਦੇਣਗੇ, ਅਸੀਂ ਤਾਂ ਹੀ ਜਾਵਾਂਗੇ?
ਨਹੀਂ, ਦੇਖੋ, ਪਹਿਲੀ ਗੱਲ ਤਾਂ ਚੌਧਰ ਦੀ ਗੱਲ ਹੈ ਹੀ ਨਹੀਂ। ਚੌਧਰ ਦੀ ਗੱਲ ਤਾਂ ਆਪਾਂ ਤਿੰਨ ਚਾਰ ਸਾਲ ਪਹਿਲਾਂ ਖਤਮ ਹੀ ਕਰ ਚੁੱਕੇ ਆ, ਜਦੋਂ SKM ਹੀ ਬਣਾ ਲਿਆ ਸੀ, ਸਾਰੇ ਸੰਯੁਕਤ ਹੋ ਕੇ ਕੰਮ ਕੀਤਾ ਤੇ ਆਪਾਂ ਇਕੱਠੇ ਹੋਏ ਤਾਂ ਲੜਾਈ ਜਿੱਤੀ। ਇਸ ਕਰਕੇ ਉਹ ਫਾਰਮੂਲਾ ਸਮਝ ਆ ਚੁੱਕੇ ਆ। ਹੁਣ ਜਿਹੜੀ ਸਾਡੀ ਵੱਲੋਂ ਤੁਸੀਂ ਲੈਣਾ ਚਾਹੁੰਦੇ ਹੋ ਪ੍ਰਤੀਕਰਮ, ਉਹ ਇਹ ਆ ਵੀ ਉਹ ਅਲੱਗ ਫੋਰਮ ਸੀ, ਉਹ ਦੋ ਫੋਰਮ ਆਪ ਵਿੱਚ ਬਣੇ ਹੋਏ ਨੇ, ਦੋਨੇ ਇਕੱਠੇ ਹੋਏ ਨੇ, ਸਾਡਾ SKM ਬਣਿਆ ਹੋਇਆ। ਅਸੀਂ ਅਨੁਸ਼ਾਸਨ ਦੇ ਵਿੱਚ ਰਹਿਣ ਵਾਲੀ ਜਥੇਬੰਦੀ ਹੈ। ਜਦੋਂ SKM ਜਿਵੇਂ ਜਿਵੇਂ ਫੈਸਲਾ ਲੈ ਰਿਹਾ, ਉਹ ਅਸੀਂ ਪ੍ਰੋਗਰਾਮ ਕਰ ਰਹੇ ਹਾਂ। ਅੱਜ ਵੀ ਆਪਾਂ ਇੰਡੀਆ ਲੈਵਲ ਦਾ SKM ਬੁਲਾਇਆ, ਅੱਜ ਵੀ ਮੀਟਿੰਗ ਤਾਂ ਹੀ ਕਰ ਰਹੇ ਹਾਂ। ਜੇ ਸਾਨੂੰ ਦਰਦ ਆ ਉਹਦੇ ਤੇ ਕਿਸਾਨਾਂ ਦੇ ਜਾਂ ਉਹਨਾਂ ਦੀ ਮੂਵਮੈਂਟ ਦੇ ਨਾਲ ਅਸੀਂ ਸਹਿਮਤੀ ਰੱਖਦੇ ਹਾਂ, ਜਿਹੜੀਆਂ ਮੰਗਾਂ ਨਾਲ ਸਹਿਮਤੀ ਰੱਖਦੇ ਹਾਂ, ਇਸ ਵਾਰ ਅੱਜ ਮੀਟਿੰਗ ਕਰ ਰਹੇ ਹਾਂ ਵੀ SKM ਦੇ ਵੀ ਦਿੱਲੀ ਵੱਲੋਂ ਵੀ ਜਾਂ ਜਿਹੜੇ ਸਾਰੇ ਮਤਲਬ ਸੈਂਟਰਲਾਈਜ਼ਡ ਸਾਡੀ SKM ਆ ਵੀ ਉਹਦੇ ਵੱਲੋਂ ਵੀ ਅਸੀਂ ਆਪ ਸਲਾਹ ਲਈਏ ਵੀ ਸਾਡੀ ਜਿਹੜੀ ਸਥਿਤੀ ਹੈ ਤੇ ਕਿਸਾਨਾਂ ਦੀ ਜੋ ਕੱਲ ਹੋਈ ਹੈ ਉਹਦੇ ਉੱਤੇ ਆਪਾਂ ਰਿਫਾਰਮ ਕਰ ਰਹੇ ਹਾਂ।
ਕੀ ਆ ਕਿ ਸਾਡੀ ਅਨੁਸ਼ਾਸਨ ਚ ਰਹਿਣ ਵਾਲੀ ਜਥੇਬੰਦੀ ਹੈ, ਤਾਂ ਉਧਰਲੇ ਪਾਸੇ ਜੇ ਗੱਲ ਕਰੀਏ ਤਾਂ ਕੀ ਉਸ ਅਨੁਸ਼ਾਸਨ ਦੇ ਵਿੱਚ ਲੱਗਦਾ ਕਿ ਉਹਨਾਂ ਦੇ ਵੱਲੋਂ ਉਹ ਚੀਜ਼ਾਂ ਨਹੀਂ ਰੱਖੀਆਂ ਗਈਆਂ?
ਨਹੀਂ, ਉਹ ਪਾਰਟ ਨਹੀਂ ਹੈਗੇ SKM ਦੇ, ਉਹ ਪਾਰਟ ਨਹੀਂ ਹੈ, ਉਹਨਾਂ ਨੇ ਅਲੱਗ ਆਪਣਾ ਫੋਰਮ ਬਣਾਏ ਹੋਏ ਨੇ। ਮੈਂ ਉਹ ਫੋਰਮ ਦੀ ਗੱਲ ਕਰ ਰਿਹਾ। ਜੇ ਉਹਨਾਂ ਦੇ ਫੋਰਮ ਦੇ ਵਿੱਚ ਜਿਹੜੀ ਜਥੇਬੰਦੀਆਂ ਨੇ ਉਹ ਅਨੁਸ਼ਾਸਨ 'ਚ ਰਹਿ ਰਹੀਆਂ ਨੇ, ਸਾਡੇ ਵਾਲੀ ਸਾਡੇ ਨਾਲ ਰਹਿ ਰਹੀਆਂ। ਜਦੋਂ ਦੋ ਜਿਹੜੀ ਗੱਲ ਸੀ, ਜਿਵੇਂ ਤੁਸੀਂ ਪੁੱਛਣਾ ਚਾਹੁੰਦੇ ਹੋ, ਮੈਂ ਉਹਦੇ ਐਂਡ ਦਾ ਗੱਲ ਦੱਸਦਾ ਵੀ ਜਿਹੜੀਆਂ ਦੋਨੇ ਪਾਰਟ ਸੀਗੇ, ਉਹਨਾਂ ਨੇ SKM ਨਾਲ ਪਲਾਨਡ ਕਰਕੇ ਅੰਦੋਲਨ ਨਹੀਂ ਵਿੱਢਿਆ। ਇਹ ਇੱਕ ਵੱਡੀ ਕਮੀ ਰਹਿ ਕਹਿ ਕਹਿ ਲਓ, ਇਹ ਦੋਨੇ ਪਾਸੋਂ ਹੀ ਰਹੀ ਆ।
ਤੁਹਾਨੂੰ ਕੀ ਲੱਗਦਾ ਤੁਹਾਨੂੰ ਕੀ ਲੱਗਦਾ ਕਿ ਕਿਸ ਚੀਜ਼ ਦੀ ਕਮੀ ਮੋਰਚਿਆਂ ਦੇ ਵਿੱਚ ਰਹੀ? ਜੇ ਤੁਹਾਡੀ ਜਥੇਬੰਦੀਆਂ ਨਾਲ ਹੁੰਦੀਆਂ ਤਾਂ ਤੁਹਾਡੇ ਕੀ ਰਾਏ ਹੋਣੀ ਸੀ, ਤੁਹਾਡੀ ਕੀ ਆਬਜ਼ਰਵੇਸ਼ਨ ਹੋਣੀ ਸੀ?
ਦੇਖੋ, ਕਮਿਊਨੀਕੇਸ਼ਨ ਗੈਪ ਰਹਿ ਜਾਂਦਾ ਹੁੰਦਾ। ਜਿਹੜੀ ਅੱਜ ਵੀ ਆਪਾਂ ਮੀਟਿੰਗ ਕਰ ਰਹੇ ਹਾਂ, ਜਥੇਬੰਦੀਆਂ ਜਦੋਂ ਸਾਰੀਆਂ ਆਪਣੇ ਆਪਣੀਆਂ ਸਲਾਹਾਂ ਦਿੰਦੀਆਂ ਨੇ ਤਾਂ ਉਸ ਚੋਂ ਇੱਕ ਸਲਾਹ ਨਿਕਲਦੀ ਹੈ। ਅੱਗੇ ਤੁਸੀਂ ਉਹ ਦਿੱਲੀ ਦੇਖਿਆ ਮੂਵਮੈਂਟ ਜਿਹੜੀ ਜਿੱਤੀ ਆ, ਆਪਣੀ ਇੱਕ ਸਲਾਹ ਲੈ ਕੇ ਨਿਕਲੀ ਆ, ਤਾਂ ਉਸ ਕਿਤੇ ਕਮੀ ਰਹਿ ਗਈ। ਕਮਿਊਨੀਕੇਸ਼ਨ ਗੈਪ ਇਹਨੂੰ ਕਹਿ ਸਕਦੇ ਆ, ਇਹ ਈਗੋ ਜਾਂ ਹੋਰ ਪ੍ਰੋਬਲਮ ਨਹੀਂ ਹੁੰਦੀ, ਕਮਿਊਨੀਕੇਸ਼ਨ ਗੈਪ ਉਹ ਆਪਣਾ ਕਰ ਰਹੇ ਸੀ ਜਾਂ ਉਹ ਜਲਦੀ ਕਰ ਲਈ ਜਾਂ ਕੁਝ ਵੀ, ਉਹ ਕਿੰਨੇ ਵਰਡਸ ਨੇ, ਉਹਨੂੰ ਹਾਲੇ ਸਮੀਖਿਆ ਤੁਸੀਂ ਵੀ ਕਰੋਗੇ, ਅਸੀਂ ਵੀ ਕਰਾਂਗੇ।
ਦਿੱਲੀ ਜਾਣ ਵਾਲੀ ਕਾਲ ਸਹੀ ਸੀ? ਤੁਹਾਨੂੰ ਲੱਗਦਾ ਕਿ ਦਿੱਲੀ ਜਾਣ ਵਾਲੀ ਕਾਲ ਸਹੀ ਦਿੱਤੀ? ਔਰ ਜਦੋਂ ਉਸ ਤੋਂ ਤੇਰਾਂ ਤਰੀਕ ਨੂੰ ਜੋ ਘਟਨਾਵਾਂ ਵਾਪਰੀਆਂ, ਤਿੰਨ ਸੌ ਕਿਸਾਨ ਜ਼ਖਮੀ ਹੋਏ, ਜਦੋਂ ਦੇਖਿਆ ਕਿ ਉੱਥੇ ਇੰਨਾ ਤਾਮ ਹੈ, ਇੰਨਾ ਲਾਮ ਲਸ਼ਕਰ ਉਹਨਾਂ ਨੇ ਤਿਆਰ ਕੀਤਾ ਹੋਇਆ, ਇੰਨੀ ਬੈਰੀਕੇਡਿੰਗ ਕੀਤੀ ਹੋਈ ਹੈ, ਤਾਂ ਦੁਬਾਰਾ ਕਾਲ ਦੇਣੀ ਕੀ ਲੱਗਦਾ ਕਿ ਆਹ ਸਹੀ ਸੀ ਕੱਲ੍ਹ?
ਦੇਖੋ, ਉਹਨਾਂ ਦੇ ਮੈਂ ਕੋਈ ਕੁਐਸਚਨ ਨਹੀਂ ਕਰ ਸਕਦਾ, ਸਾਡੇ ਸਾਥੀ ਨੇ, ਉਹ ਆਪਣੀ ਜਿਹੜਾ ਬੰਦਾ ਮੂਵਮੈਂਟ ਕਰ ਰਿਹਾ ਹੁੰਦਾ ਉਹਨੂੰ ਵੱਧ ਪਤਾ ਹੁੰਦਾ। ਅਸੀਂ ਹਾਲੇ ਇਸ ਟਾਈਮ ਫਰੰਟ ਤੇ ਨਹੀਂ, ਉਹ ਫਰੰਟ ਤੇ ਨੇ। ਕਿਸੇ ਨੂੰ ਨੈਗੇਟਿਵ ਕਹਿਣਾ ਬਿਲਕੁਲ ਗਲਤ ਆ। ਉਹ ਜੋ ਉਹਨਾਂ ਨੂੰ ਠੀਕ ਲੱਗ ਰਿਹਾ ਉਹ ਕਰ ਰਹੇ ਨੇ, ਉਹਨਾਂ ਨੇ ਸਰਕਾਰ।